ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani Akali Dal ਅਤੇ Shiromani Akali Dal ਦੇ ਬਾਗੀ ਧੜੇ ਵਾਲਿਆਂ ਦੀ। ਕੱਲ ਜਿਵੇਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ, ਤਨਖਾਹੀਆ ਕਰਾਰ ਦਿੱਤਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਫਿਰ ਇੱਕ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਗਈ ਹੈ, ਕਿਉਂਕਿ ਇੱਕ ਦਿਨ ਪਹਿਲਾਂ ਯਾਨੀ ਕਿ ਉਨੱਤੀ ਅਗਸਤ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਮੰਤਰੀ ਸੌਰੀ ਪ੍ਰਧਾਨ ਜਿਹੜਾ ਹੈ ਨਿਯੁਕਤ ਕੀਤਾ ਸੀ। ਉਸ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ, ਚੰਦੂ ਮਾਜਰਾ ਅਤੇ ਢੀਂਡਸਾ ਪਰਿਵਾਰ ਨੇ ਘੇਰਿਆ ਸੀ। ਵਿਵਾਦਾਂ ਦੇ ਘੇਰਿਆਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਸੀ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਬਟ ਉਹਨਾਂ ਨੂੰ ਤਨਖਾਹੀਆ ਤਰਕਾ ਜਿਹੜਾ ਹੈ ਦਿੱਤਾ ਗਿਆ, ਤਨਖਾਹੀਆ ਲਗਾਇਆ ਗਿਆ। ਇਹ ਕਰਾਰ ਦੇ ਕੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ ਅਤੇ ਪੰਜਾਂ ਤਖਤਾਂ ਸਾਹਿਬਾਨਾਂ ਦੇ ਜਥੇਦਾਰ ਉੱਥੇ ਇਕੱਠੇ ਹੋਏ ਸੀ। ਲੇਕਿਨ ਹੁਣ ਕੀ ਜਿਹੜੇ ਬਾਗੀ ਧੜੇ ਵਾਲੇ ਨੇ ਉਹਨਾਂ ਨੇ ਵੀ ਤਲਬ ਹੋਣਾ ਹੈ, ਜਿਹੜੇ ਉਹਨਾਂ ਦਿਨਾਂ ਦੇ ਵਿੱਚ ਕੈਬਨਿਟ ਮੰਤਰੀ ਜਾਂ ਬਾਦਲ ਸਰਕਾਰ ਦਾ ਹਿੱਸਾ ਰਹੇ ਨੇ। ਉਹਨਾਂ ਨੇ ਕਿਹਾ, ਬੀਬੀ ਜਗੀਰ ਕੌਰ ਨੇ ਪਰਸਨਲੀ ਇੰਟਰਵਿਊ ਦਿੱਤੀ ਸੀ, ਉਹਨਾਂ ਦੇ ਵਿੱਚ ਉਹਨੇ ਕਿਹਾ ਕਿ ਸਾਡਾ ਕੀ ਗੁਨੀ ਗੁਨਾਹ, ਸਾਡਾ ਕੀ ਕਸੂਰ, ਸਾਡੀ ਕੀ ਗਲਤੀ, ਸਾਡੇ ਕੋਲ ਕਿਹੜਾ ਪੁੱਛਿਆ ਗਿਆ ਹੈ ਜਦੋਂ ਇਹਨਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਮਾਫੀ ਦਵਾਈ ਹੈ ਜਾਂ ਇਹਨਾਂ ਨੇ ਹੋਰ ਗਲਤ ਕੰਮ ਕੀਤੇ ਨੇ, ਸਾਡਾ ਭਾਈ ਉਹਨਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਇਸ ਨੂੰ ਲੈ ਕੇ ਹੁਣ ਅੱਜ ਇੱਕ ਬਾਗੀ ਧੜੇ ਦੀ ਮੀਟਿੰਗ ਹੋ ਰਹੀ ਹੈ। ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਆਉਣ ਜਾ ਰਿਹਾ ਹੈ। ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਨਹੀਂ ਲਾਹਿਆ ਜਾਂਦਾ ਤਾਂ ਬਿਲਕੁਲ ਉਹਨਾਂ ਦਾ ਲਾਲ ਝੰਡਾ ਹੈ, ਉਹ ਕਿਸੇ ਵੀ ਹਾਲ ਦੇ ਵਿੱਚ Shiromani Akali Dal ਦੇ ਵਿੱਚ ਦੁਬਾਰਾ ਵਾਪਸ ਨਹੀਂ ਆਉਣਗੇ, ਨਵੀਂ ਪਾਰਟੀ ਦਾ ਨਿਰਮਾਣ ਕਰਨਗੇ। ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਂਦਾ ਹੈ ਜਾਂ ਜਿਹੜੇ ਬਾਗੀ ਧੜੇ ਦੇ, ਜਿਸ ਨੂੰ Shiromani Akali Dal ਸੁਧਾਰ ਲਹਿਰ ਦਾ ਨਾਮ ਦਿੱਤਾ ਗਿਆ ਹੈ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਜੇਕਰ ਉਹ ਫਿਰ ਦੁਬਾਰਾ ਜੇ ਉਹਨਾਂ ਦੀ ਵਿਚਾਰਧਾਰਾ ਦੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਿਚਾਰਧਾਰਾ ਮਿਲਦੀ ਹੈ ਤਾਂ ਫਿਰ ਉਹ ਅੱਜ ਸ਼ਾਮ ਨੂੰ Shiromani Akali Dal ਦੇ ਵਿੱਚ ਫਿਰ ਦੁਬਾਰਾ ਵਾਪਸ ਆ ਸਕਦੇ ਨੇ। ਜੇਕਰ ਅਜਿਹਾ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਨਵੀਂ ਬਣਨ ਜਾ ਰਹੀ ਹੈ, ਜਿਸ ਦੇ ਪ੍ਰਧਾਨ ਸਰਦਾਰ ਜਿਹੜੇ ਢੀਂਡਸਾ ਪਰਿਵਾਰ ਹੈ ਜਾਂ ਮਨਪ੍ਰੀਤ ਇਆਲੀ ਵਰਗੇ ਨੇ ਜਾਂ ਹੋਰ ਬੀਬੀ ਜਗੀਰ ਕੌਰ ਵਰਗੇ, ਪ੍ਰਵਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ, ਹੋਰ ਵੀ ਇੱਕ ਸੌ ਵੀਹ ਤੋਂ ਪਲੱਸ ਜਿਹੜੇ ਟਕਸਾਲੀ ਆਗੂ ਨੇ Shiromani Akali Dal ਦੇ, ਉਹ ਇੱਕ ਨਵੀਂ ਪਾਰਟੀ ਲੈ ਕੇ ਲੜਨਗੇ ਜਾਣਗੇ ਅਤੇ ਜਿਮਨੀ ਚੋਣਾਂ ਦੇ ਵਿੱਚ ਆਪਣੇ ਅਲੱਗ ਤੋਂ ਉਮੀਦਵਾਰ ਖੜ੍ਹੇ ਕਰਨਗੇ Shiromani Akali Dal ਦੇ ਵਿਰੁੱਧ ਹਲਕਾ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ ਤੋਂ। ਦੂਸਰੇ ਪਾਸੇ ਇਹ ਅੱਜ ਮੀਟਿੰਗ ਹੋ ਰਹੀ ਹੈ Shiromani Akali Dal ਦੇ ਬਾਗੀ ਧੜੇ ਦੀ। ਜੇਕਰ ਉਹਨਾਂ ਦੀ ਵਿਚਾਰਧਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਨੁਸਾਰ ਨਹੀਂ ਮਿਲਦੀ ਤੇ ਉਹ ਬਾਗੀ ਹੋ ਜਾਣਗੇ। ਜੇਕਰ ਸਰਦਾਰ ਸੁਖਬੀਰ ਸਿੰਘ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਂਦਾ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਫੁੱਲਾਂ ਨਾਲ ਸਵਾਗਤ ਕਰਨਗੇ ਅਤੇ ਸ਼ਮੂਲੀਅਤ ਕਰਨਗੇ ਫਿਰ ਤੋਂ ਦੁਬਾਰਾ ਇੱਕ ਵਾਰ Shiromani Akali Dal, ਜਿਹੜੀ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਉਹ ਛੱਡ ਕੇ ਗਏ ਸੀ। ਧੰਨਵਾਦ।